ਕਿੱਥੋਂ ਆਉਣੇ ਤੁਸੀਂ?
ਅਸੀਂ ਮਹਿਲ ਕਰ ਲੈਂਦੇ ਵੀਰੇ, ਮਹਿਲ ਕਲਾਂ।
ਹੈਂ, ਆ ਸਾਰਾ ਫਨਾਹ ਕਰਦੇ ਫਿਰਦੇ ਹੋ, ਦਰਖਤਾਂ ਦਾ ਉਜਾੜਾ ਕਰਦੇ ਫਿਰਦੇ ਹੋ।
ਦਰਖਤ ਅਸੀਂ ਬਚਾ ਕੇ ਰੱਖਦੇ ਆ, ਕੋਈ ਤੋੜ ਨਹੀਂ ਦਿੰਦੇ।
ਨਹੀਂ, ਇਹ ਤੇਰੇ ਛਿੱਕਲਾ ਚਾੜਿਆ ਇਹਨਾਂ ਦੇ ਮੂੰਹ ਦੇ ਉੱਤੇ ਵੀ ਇਹ ਦਰਖਤ ਮੁੱਛਦੀਆਂ ਨਹੀਂ, ਖਾਂਦੀਆਂ ਨਹੀਂ।
ਨਹੀਂ ਨਹੀਂ, ਉਹ ਬ- ਦਰਖਤ ਨਾਲ ਖੋ ਉਹ ਖੋਰੂ ਵੀ ਕਰ ਰਹੀਆਂ, ਉਹ ਖੋਰੂ ਨਹੀਂ ਅਸੀਂ ਕਰਨ ਦਿੰਦੇ। ਇਹਦਾ ਜ਼ਿਆਦਾ ਹੁੰਦਾ ਕੱਖ ਖਾਂਦੀਆਂ, ਦੇਖ ਲੈ ਚਾਹੇ।
ਤੈਨੂੰ ਮੈਂ ਜਿਹੜੀ ਗੱਲ ਪੁੱਛਦਾ ਵੀ ਇਹਦੇ ਤੇਰਾ ਮੂੰਹ ਫੜਿਆ, ਉਹ ਖਾਈ ਜਾਂਦੀ, ਉਹਦਾ ਮੂੰਹ ਫੜ ਲੇਗਾ ਜਾ ਕੇ?
ਨਹੀਂ, ਦਰਖਤ
ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਇੱਥੇ ਹਜ਼ਾਰਾਂ ਦਰਖਤਾਂ ਦਾ ਨੁਕਸਾਨ ਕਰਦੇ ਤੁਸੀਂ।
ਹਜ਼ਾਰ ਤਾਂ ਸਾਡੇ ਕੋਲੇ ਹੈ ਨਹੀਂ, ਥੋੜੇ ਪਸ਼ੂ ਅਸੀਂ ਬਸ।
ਉਹ ਤੇਰੇ ਵਰਗੇ ਹਜ਼ਾਰਾਂ ਮਿਲਦੇ ਆ ਸਾਨੂੰ, ਉਹ ਲੁਧਿਆਣੋਂ ਲੈ ਕੇ ਆ ਬਰਨਾਲੇ ਤੱਕ ਹੀ ਘੱਟੋ ਘੱਟ ਵੀਹ ਟੋਲੇ ਮਿਲ ਗਏ ਸਾਨੂੰ।
ਅੱਛਾ, ਚਲੋ ਅਸੀਂ ਉੱਧਰ ਹੀ ਰੱਖ ਲਾਂਗੇ, ਅਸੀਂ ਨਹੀਂ ਲੈ ਕੇ ਰੋਡ ਤੇ ਆਉਣਾ।
ਹਾਂ, ਕਿੱਧਰ?
ਮਹਿਲ ਕਲਾਂ ਹੀ, ਸਾਡਾ ਮਹਿਲ ਕਲਾਂ ਜਗ੍ਹਾ ਜਗ੍ਹਾ ਲਈਏ।
ਨਹੀਂ, ਇਹਨਾਂ ਨੂੰ ਕੀ ਕੀ ਰੱਖ ਲੇਗਾ ਤੂੰ? ਇਹਨੂੰ ਕੀ ਘਰੇ ਵਾੜ ਕੇ ਰੱਖ ਲੇਗਾ?
ਨਹੀਂ ਨਹੀਂ, ਉੱਥੇ ਕਨੌਲੀਆਂ ਕਨਾਲੀਆਂ ਵਿੱਚ ਕਨੌਲੀਆਂ ਹੈਗੀਆਂ ਉੱਧਰ ਆ, ਉੱਧਰ ਰੱਖਾਂਗੇ ਤਾਂ ਹੋਰ ਕੀ ਕਰੀਏ ਸੜਕ ਤੇ।
ਕਲੋਨੀਆਂ 'ਚ ਮੱਝਾਂ ਤਾੜ ਕੇ ਰੱਖ ਲੇਗਾ? ਤੁਸੀਂ ਲੈ ਕੇ ਉਹ ਜਿਉਂ ਤੁਰਦੇ ਆ ਦਰਿਆ ਦੇ ਪਰਲੇ ਪਾਸੇ, ਹੁਣ ਪਹਿਲਾਂ ਦਰਿਆ ਦੇ ਪਰਲੇ ਪਾਸੇ ਤੁਸੀਂ ਗੰਦ ਪਾਇਆ, ਹੁਣ ਇੱਧਰ ਨੂੰ ਹੋ ਤੁਰੇ ਤੁਸੀਂ।
ਸਾਡੀ ਜਗ੍ਹਾ ਇੱਥੇ ਮਹਿਲ ਕਲਾਂ ਲਈ ਹੋਈ ਹੈ ਸਾਡੀ, ਮਤਲਬ
ਯਾਰ ਜਰ- ਤੇਰੀ ਜਗ੍ਹਾ ਲਈ ਆ, ਤੇਰੀ ਆ ਵੀ ਜਗ੍ਹਾ ਲਈ ਆ।
ਨਹੀਂ, ਇਹ ਨਹੀਂ ਲਈ ਹੈ, ਤਾਂ ਹੀ ਮੈਂ ਅਸੀਂ ਕਹਿ ਤਾ ਕਿ ਅਸੀਂ ਉੱਥੇ ਡੱਕ ਲਾਂਗੇ, ਉੱਧਰ ਰੱਖ ਲਾਂਗੇ ਇਹਨੂੰ।
ਹਾਂ, ਫੇਰ ਕਿਵੇਂ ਡੱਕ ਲੇਗਾ ਤੂੰ? ਤੈਨੂੰ ਕੱਖ ਪੱਠੇ ਕਿੱਥੋਂ ਨੂੰ ਪਵਾਏਗਾ?
ਪਲਾਟਾਂ ਪਲਾਟਾਂ ਪਲੋਟਾਂ ਵੀ ਕਰਨਾ, ਟਾਈਮ ਪਾਸ ਕਰਨਾ ਗਰੀਬਾਂ ਨੇ, ਹੋਰ ਕੀ ਕਰਨਾ, ਟਾਈਮ ਪਾਸ ਹੀ ਹੈ।
ਹਾਂ, ਨਹੀਂ, ਗਰੀਬੀ ਵਾਲੀ ਤਾਂ ਗੱਲ ਹੈ ਨਹੀਂ, ਤੁਸੀਂ ਗਰੀਬ ਹੋ?
ਗਰੀਬ ਹੈ, ਟਾਈਮ ਪਾਸ ਹੀ ਆ। ਸਾਰਾ ਦਿਨ ਖੜੇ ਖੜੇ ਰਹਿ ਗਏ,
ਮੈਨੂੰ ਇਹ ਗੱਲ ਦਾ ਜਵਾਬ, ਤੂੰ ਕਹਿੰਦਾ ਸੀ ਮੈਂ ਗਰੀਬ ਆ। ਤੂੰ ਗੱਲ ਸੁਣ, ਕਿੰਨੇ ਲੱਖ ਦਾ ਮਾਲ ਆ ਤੇਰੇ ਕੋਲੇ?
ਖੜੇ ਖੜੇ ਰਹਿ ਕੇ ਸਾਰਾ ਦਿਨ। ਹਾਂਜੀ, ਆ ਹੁਣ ਸਾਨੂੰ ਇੰਨਾ ਕੀ ਪਤਾ, ਜਾਣੇ ਵੱਧ ਤੋਂ ਵੱਧ ਪੰਜਾਹ ਹਜ਼ਾਰ ਦੀ ਮੱਝ ਸਾਡੀ, ਪੰਜਾਹ ਸੱਠ ਦੀ, ਇਹਦੇ ਉੱਪਰ ਨਹੀਂ।
ਚੱਲ ਤੂੰ ਪੰਜਾਹ ਦੀ ਛੱਡ ਯਾਰ, ਚਾਲੀ ਰੱਖ, ਮੱਝਾਂ ਗਿਣ ਕਿੰਨੀਆਂ।
ਹਾਂ,
ਤੂੰ ਕਹਿੰਦਾ ਮੈਂ ਗਰੀਬ ਆ।
ਸਾਡੇ ਵਾਲੀ ਮੱਝਾਂ ਜਿਹੜੀਆਂ ਮੋਟੀਆਂ, ਪੰਦਰਾਂ ਸੋਲਾਂ ਮੱਝਾਂ ਮੋਟੀਆਂ ਹੀ ਬਸ, ਬਾਕੀ ਕਟਰੂ ਕੁਟਰੀ ਹੈ, ਦੇਖ ਲੈ ਚੱਲ ਗਿਣ ਕੇ ਫਿਰ।
ਅੱਛਾ, ਚੱਲ ਤੂੰ, ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲ, ਤੇਰੀਆਂ ਪੰਦਰਾਂ ਮੱਝਾਂ ਪੰਜਾਹ ਹਜ਼ਾਰ ਸਾਨੂੰ ਕਿੰਨੀਆਂ ਹੋ ਗਈਆਂ?
ਇਹ ਸਾਢੇ ਸੱਤ ਲੱਖ ਦੀ ਹੋਣੀ।
ਗਰੀਬ ਆ ਫਿਰ।
ਫਿਰ ਗਰੀਬ ਆ, ਉਹ ਟਾਈਮ ਪਾਸ ਉਹਦਾ ਹੀ ਹੈ ਨਾ, ਇਹੀ ਜਾਨ, ਹੋਰ ਜ਼ਮੀਨ ਨਾ ਸਾਡੀ ਹੈ ਨਹੀਂ,
ਮੇਰੀ ਗੱਲ ਸੁਣ, ਲੱਖ ਲੱਖ ਡੂਢ ਡੂਢ ਲੱਖ ਦੀ ਮੱਝ ਆ ਤੁਹਾਡੇ ਸਾਰਿਆਂ ਕੋਲ ਹੀ ਆ, ਅਸੀਂ ਦੇਖਦੇ ਤੁਰੇ ਆਉਨੇ ਆ।
ਸਾਡੇ ਕੋਲ ਹੈ ਨਹੀਂ ਵੀਰੇ, ਚਾਹ ਦੇਖ ਵੀ ਲਈ। ਨਹੀਂ, ਜਣੇ ਹੁੰਦੇ ਕਈ ਬੰਦੇ, ਕਈ ਬੰਦੇ
ਹਾਂ, ਆਹ ਬੜਾ ਕੰਮ ਲੱਭਿਆ। ਜੇ ਤੂੰ ਗਰੀਬ ਆ ਤੇ ਤੂੰ ਗੱਲ ਸੁਣ, ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਖਤ ਵਿਛਾਉਣੇ ਆ ਫੇਰ?
ਕਈ ਬੰਦੇ ਤਕੜੇ ਆ, ਨਹੀਂ ਬਚਾਉਂਦੇ। ਅ- ਅਸੀਂ ਨੁਕਸਾਨ ਤੋਂ ਬਹੁਤ ਬਚਾ ਕੇ ਚਾਹੇ ਮਹਿਲਕਾਂ ਜਿਹਨੂੰ ਮਰਜ਼ੀ ਪੁੱਛ ਲਈ।
ਯਾਰ ਬਾਰੀ ਬਾਰੀ ਤੂੰ ਉਹੀ ਗੱਲ ਕਰ। ਹੁਣ ਜੇ ਤੇਰੇ ਅਸੀਂ ਮਾਰਦੇ ਆ, ਕੋਈ ਛੱਤਰ ਪੌਲਾ ਕਰਦੇ ਆ, ਫਿਰ ਵੀ ਅਸੀਂ ਮਾੜੇ ਵੱਜਣੇ ਆ, ਗਰੀਬ ਬੰਦੇ ਨੂੰ ਕੁੱਟਦੇ ਆ।
ਹੁਣ ਨਹੀਂ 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 ਵੀਰੇ, ਹਾਂ ਨਹੀਂ, ਉਹ ਵੀਰੇ ਉਹ ਤਾਂ ਗੱਲ ਸਹੀ ਤੁਹਾਡੀ।
ਠੀਕ ਆ,
ਚੱਕਰ ਕੀ ਹੈ ਪਤਾ ਕੀ ਹੈ, ਮਹਿਲਕਾਂ ਤੂੰ ਜਿਹਨੂੰ ਮਰਜ਼ੀ ਪੁੱਛ, ਉੱਥੇ ਬੂਟੇ ਲੱਗੇ ਆ ਜਣੇ ਪੰਚਾਇਤ ਦੇ।
ਉਹ ਮੈਨੂੰ ਪਤਾ ਪਹਿਲਾਂ ਤੁਸੀਂ ਸਾਰਾ ਉਹ ਨਾਲ ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗੁਰਦਾਸਪੁਰ ਪਠਾਨਕੋਟ ਤੋਂ ਇੱਧਰ ਨੂੰ ਤੁਰੇ, ਹੁਣ ਤੁਸੀਂ ਆ ਸਾਡੇ ਜ਼ਿਲ੍ਹਿਆਂ 'ਚ ਵੜ ਗਏ ਆ ਕੇ, ਬਰਨਾਲਾ, ਬਠਿੰਡਾ, ਮਾਨਸਾ 'ਚ ਵੜ ਗਏ।
ਨਹੀਂ, ਮਾਨਸ ਮੁਨਸਾ ਸਾਡੇ ਹੈ ਨਹੀਂ ਕੋਈ ਬੰਦਾ ਤੁਰਨ ਨੂੰ ਤੁਰਦੇ ਹੁੰਦੇ ਨੇ ਬੰਦੇ।
ਉਹ ਐ ਨੂੰ ਤੁਰੇ ਆਉਂਦੇ ਹੋ ਤੁਸੀਂ। ਹਾਂ,
ਹੁਣ ਅਸੀਂ ਕੀ ਕੀ ਕਹਿ ਸਕਦੇ, ਬੰਦੇ ਤਾਂ ਬਥੇਰੇ ਆ, ਇਹ ਤੇ ਅਸੀਂ ਨਹੀਂ ਕਹਿ ਸਕਦੇ, ਝੂਠ ਨਹੀਂ ਬੋਲਦੇ।
ਹਜ਼ਾਰਾਂ ਬੰਦਾ ਤੁਹਾਡਾ ਤੇ ਹਜ਼ਾਰਾਂ ਪਸ਼ੂ ਲਈ ਫਿਰਦਾ ਏ, ਉਜਾੜਾ ਕਰਦਾ।
ਸਾਡੇ ਥੋੜਾ ਸਾਡੇ ਥੋੜੇ ਡੰਗਰ ਹੈ, ਅਸੀਂ ਚੱਲ ਉੱਥੇ ਪਲਾਟ ਪਲਾਟਾਂ ਰੱਖ ਲਾਂਗੇ। ਜੇ ਚੱਲ ਆਹ ਸੜਕ ਤੋਂ ਕਹਿੰਦਾ ਸੜਕ ਨਹੀਂ ਚਾਰਨੀ, ਸੜਕ ਨਹੀਂ ਚਾਰਨੀ।
ਨਾ ਕੋਈ ਸਰਕਾਰ ਸਾਲੀ ਤੁਹਾਡੀ ਖਾਤਰ ਕੋਈ ਕਾਨੂੰਨ ਬਣਾਉਂਦੀ ਐ।
ਹੂੰ ਹੂੰ
ਅੱਛਾ, ਮੇਰੀ ਗੱਲ ਹੋਰ ਸੁਣ ਲਾ, ਐਕਸੀਡੈਂਟ ਤੁਸੀਂ ਕਰਾਉਂਦੇ ਹੋ, ਹਾਈਵੇ ਉੱਤੇ ਲੈ ਕੇ ਦੋ ਦੋ ਚਾਰ ਚਾਰ ਸੌ ਪਸ਼ੂ ਤੁਰ ਪੈਂਦੇ ਹੋ, ਉਹ ਕੀ ਨੁਕਸਾਨ ਕਰ ਰਹੇ ਹੋ ਤੁਸੀਂ ਲੋਕਾਂ ਦਾ? ਉਹ ਸਰਕਾਰ ਇੱਥੇ ਭਾਵੇਂ ਦੀ ਮਿੰਟ ਲਾਉਂਦੀ ਆ ਸਾਡੇ ਨਾਲ ਚਲਾਨ ਕੱਟਣ ਲੱਗਿਆ, ਵੜ ਕੇ ਰਸਤੇ ਗਰੀਬ ਮਾਤਰ ਨੂੰ ਦੀ ਮਿੰਟ 'ਚ ਘੇਰ ਲੈਂਦਾ ਵੀ ਲਿਆਓ ਕਿੱਧਰ ਪਾਸੇ ਤੁਰਿਆ ਫਿਰਦਾ।
ਕਰਦੇ ਹੋਣੇ ਵੀਰੇ।
ਤੁਹਾਨੂੰ ਹਜ਼ਾਰਾਂ ਪਸ਼ੂ ਨੂੰ ਕੋਈ ਰੋਕਦਾ ਤਾਂ ਕੋਈ ਨਹੀਂ।
ਚੱਲ ਅਸੀਂ ਅਸੀਂ ਤਾਂ ਮੰਨ ਲਏ ਜੇ ਤੁਸੀਂ ਕਹਿੰਦੇ ਜੇ ਸੜਕ ਤੇ ਚੱਲ ਬੂਟੇ ਤੋੜਦੇ ਆ ਨਾ, ਅਸੀਂ ਉੱਥੇ ਪਲਾਟ ਪਲੂਟ ਹੈ ਮਾੜੇ ਮੋਟੇ, ਉੱਥੇ ਕਰ ਲਾਂਗੇ, ਗੁਜ਼ਾਰਾ ਕਰਾਂਗੇ, ਹੋਰ ਕੀ ਹੈ, ਕਿਸੇ ਕੋਲੋਂ ਲੈ ਲਾਂਗੇ, ਬਾਇਰਾ ਬੂਇਰਾ ਲੈ ਲਿਆ ਕਰਾਂਗੇ, ਹੋਰ ਕੀ ਹੈ, ਇਹੀ ਹੈ, ਹੋਰ ਕੀ ਹੈ, ਹੋਰ ਤਾਂ ਨਹੀਂ ਅਸੀਂ
ਆਹ ਨੂੰ ਅਸਲ ਤਾਂ ਅ, ਲੋਕਾਂ ਨੂੰ ਉੱਠਣਾ ਪੈਣਾ, ਲੋਕ ਤੁਹਾਨੂੰ ਡਾਂਗ ਖਿੱਚਣਗੇ ਤਾਂ ਤੁਸੀਂ ਖੜੋਗੇ, ਐ ਨੀ ਤੁਸੀਂ ਖੜਦੇ।
ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ, ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆ ਪਿਛਲੇ ਚਾਰ ਪੰਜ ਸਾਲ ਤੋਂ, ਫਨਾਹ ਕਰਤਾ ਤੁਸੀਂ ਜਿੱਥੋਂ ਹੀ ਲੰਘਣ ਲੱਗ ਜਾਂਦੇ ਹੋ।
ਵੀਰ ਜੀ, ਅਸੀਂ ਕਿਸੇ ਪਾਸੇ ਨਹੀਂ ਜਾਂਦੇ, ਚਾਹੇ ਤੂੰ ਸਾਨੂੰ ਦੇਖ ਵੀ ਲਈ।
ਯਾਰ, ਤੇਰੇ ਸਾਹਮਣੇ ਚਰੀ ਜਾਂਦੀਆਂ, ਤੂੰ ਫੇਰ ਨਹੀਂ ਮੰਨਦਾ।
ਉਹੀ ਦੱਸਾਂ ਨਾ ਕਿ ਮਹਿਲ ਤੋਂ ਉਰੇ ਪਰੇ ਕਿੱਥੇ ਨਹੀਂ ਜਾਂਦੇ ਅਸੀਂ।
ਹਾਂ।
ਆਹ ਰੋਡ ਆ ਇੱਥੇ ਤੱਕ ਆਉਂਦੇ ਆ, ਇੱਥੋਂ ਮੁੜ ਕੇ ਫਿਰ ਮਹਿਲਕਾਂ ਚੱਲ ਜਾਂਦੀ ਹੈ, ਬਸ ਇਹੀ ਹੈ ਬਸ ਸਾਡਾ, ਹੋਰ ਕੋਈ ਉਰੇ ਉਰੇ ਪਰੇ ਕਿੱਥੇ ਜਾਣ ਦਾ ਨਹੀਂ।
ਜਾਵੜਾ, ਕੋਈ ਨਹੀਂ, ਤੈਨੂੰ ਕਦੇ ਫੇਰ ਮਿਲਾਂਗੇ ਕੋਈ ਨੀ।